ਜੁੱਤੀ ਗੰਢਣਹਾਰ ਗੋਪਾਲ। ਜਦੋਂ ਮਨ ਬੱਚਾ ਮਾਤਾ ਦੇ ਗਰਭ ਚੋਂ ਬਾਹਰ ਨਿਕਲਿਆ, ਉਹਦੀ ਲਿਵ ਜਿਹੜੀ ਆ ਉਹ ਮਾਲਾ ਮਾਲਕ ਤੋਂ ਤੋੜ ਦਿੱਤੀ ਗਈ। ਆਪ ਦੇ ਦਰਬਾਰ ਵਿੱਚ ਜਾ ਕੇ ਲੁਕ ਗਏ। ਦਰਵਾਜ਼ਾ ਕਰਤਾ ਬੰਦ ਤੇ ਤੁੱਕੀ ਦਾ ਕਿਹਾ ਕਿ ਹੁਣ ਮੈਂ ਲੁੱਕ ਗਿਆ ਵਾਂ। ਜਿੱਦਾਂ ਅਸੀਂ ਬਾਹਰ ਬੱਚਿਆਂ ਨਾਲ ਲੁੱਕਣ ਮਿਚੀ ਖੇਡਦੇ ਹਾਂ, ਇੱਕ ਜਾਣਾ ਲੁੱਕ ਜਾਂਦਾ ਬਾਹਰ, ਬਾਕੀ ਲੱਭਦੇ ਆ, ਏਦਾਂ ਹੀ ਅਸੀਂ ਅੰਦਰ ਦੀ ਖੇਡ ਖੇਡਣੀ ਆ। ਸਵਾਸਾਂ ਦੇ ਹੁੰਦਿਆਂ ਹੋਇਆਂ ਅਸੀਂ ਜਪ ਕਰਕੇ ਆਪਣੇ ਘਰ ਜਾਣਾ ਵਾ ਕਿ ਅਸੀਂ ਕਿੱਦਾਂ ਆਪਣੇ ਘਰ ਮਿਲਣਾ ਵਾ। ਜਿੰਨਾ ਤੇ ਮਾਲਕ ਖੁਸ਼ ਹੁੰਦਾ, ਓਨਾ ਹੀ ਸੱਚੀ ਸੰਗਤ ਤੇ ਲੈ ਕੇ ਆਉਂਦਾ ਵਾ। ਤੇ ਬਾਣੀ ਗੁਰੂ ਫਰਾਮ ਕਰਦੇ ਆ, ਆਪੇ ਸੰਗਤ ਸੱਦ ਬਹਾਲੇ, ਆਪੇ ਵਿਦਿਆ ਕੋ ਕਲਾਵੇ। ਹੁਣ ਅਸੀਂ ਜਪ ਕਰੀਏ। ਜਿੱਦਾਂ ਬਾਹਰ ਅਸੀਂ ਜੇ ਜਿੱਦਾਂ ਬਾਹਰ ਬੱਚਾ ਕੋਈ ਗਵਾਚ ਜਾਵੇ, ਉਹ ਫਿਰ ਉਹ ਉਹਦੀ ਮਾਤਾ ਨਾ ਲੱਭੇ, ਫਿਰ ਉਹ ਆਵਾਜ਼ਾਂ ਗੁਰੂ ਮਾਤਾ ਨੂੰ ਮਾਰਦਾ ਵਾ। ਤੇ ਫਿਰ ਜੀ ਗੁਰੂ ਮਾਤਾ ਦੀ ਆਵਾਜ਼ ਸੁਣ ਲੈਂਦੀ ਆ, ਫਿਰ ਉਹਨੂੰ ਨਾਲੇ ਪਿਆਰ ਨਾਲ ਆਪਣੀ ਗੋਦ ਤੇ ਬਿਠਾਉਂਦੀ ਆ, ਨਾਲੇ ਉਹਨੂੰ ਬੜਾ ਪਿਆਰ ਕਰਦੀ, ਨਾਲੇ ਉਹਨਾਂ ਨੂੰ ਮੀਆਂ ਦਿੰਦੀ ਆ। ਏਦਾਂ ਹੀ ਅਸੀਂ ਮਾਲਕ ਨੂੰ ਜਦੋਂ ਆਵਾਜ਼ਾਂ ਮਾਰਾਂਗੇ ਜਪ ਕਰਕੇ, ਫਿਰ ਜਿਹੜਾ ਮਾਲਕ ਆ ਜਦੋਂ ਸਾਨੂੰ ਉਹਦੀ ਆਵਾਜ਼ ਸੁਣ ਜੂਗੀ, ਫਿਰ ਉਹ ਸਾਨੂੰ ਕੀ ਕਰੂਗਾ? ਸਾਨੂੰ ਆ ਕੇ ਨਾਲੇ ਗੋਦ ਵਿੱਚ ਆ ਕੇ ਇਹਨਾਂ ਨੂੰ ਹੱਲਾ ਤੇ ਮਿਲਾ ਮਿਲਾ ਸਾਥ ਮਿਲਾ ਦਊਗਾ, ਨਾਲੇ ਇਹਨਾਂ ਨੂੰ ਪਿਆਰ ਕਰੂਗਾ। ਕੋਈ ਵੀ ਗੁਰਮੁਖ ਐਸਾ ਨਾ ਹੋਏ ਤੇਰਾ ਸੰਗਤ ਚ ਆ ਕੇ ਜਪ ਨਾ ਕਰੇ, ਕਿਉਂਕਿ ਮੁੱਖਾ ਜਾਮਾ ਬਾਰ ਬਾਰ ਨਹੀਂ ਮਿਲਦਾ। ਤੇ ਬਾਣੀ ਗੁਰੂ ਫਰਾਮ ਕਰਦੇ ਆ, ਕਬੀਰ ਮਾਨਸ ਜਮ ਲੱਭ ਹੈ ਹੋਏ ਨਾ ਬਾਰੰਬਾਰ, ਜੋ ਬਨ ਫਲ ਪਾ ਕੇ ਭੋਏਂਗੇ ਉਹ ਨਾ ਜਾਗੇਦਾਰ। ਜੇ ਅਸੀਂ ਹੁਣ ਵੀ ਨਹੀਂ ਜਪ ਕਰਾਂਗੇ, ਸੱਚ ਕੋ ਸਾਚਾ ਕਾ ਕਰੇ ਜੇ ਸਿੱਖਾਂ ਮੈਂ ਚੂਕ। ਪੰਜਾਂ ਦਾ ਕੰਮ ਹੀ ਇਹ ਆ, ਉਹਨਾਂ ਜੂਤੀ ਜੂਤੀ ਗੰਧ।